ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਇੱਕ ਨਵਾਂ ਲੇਖ ਚੰਡੀਗੜ੍ਹ ਸ਼ਹਿਰ ਤੇ, ਠੀਕ ਹੈ। ਇਹਦੀਆਂ ਅਸੀਂ 14 ਲਾਈਨਾਂ ਕਰਾਂਗੇ, ਬੜੇ ਆਸਾਨ ਜਿਹੇ ਤਰੀਕੇ ਨਾਲ ਤੁਹਾਨੂੰ ਚੰਡੀਗੜ੍ਹ ਸ਼ਹਿਰ ਬਾਰੇ ਦੱਸਾਂਗੇ, ਸੈਰ ਕਰਾਵਾਂਗੇ ਇਹਦੀ। ਨੰਬਰ 1 ਹੈ, ਚੰਡੀਗੜ੍ਹ ਉੱਤਰੀ ਭਾਰਤ ਦਾ ਇੱਕ ਪ੍ਰਸਿੱਧ ਸ਼ਹਿਰ ਹੈ, ਠੀਕ ਹੈ। ਨੰਬਰ 2, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਨੰਬਰ 3, ਇਸ ਦਾ ਨਾਂ ਚੰਡੀ ਮੰਦਰ ਦੇ ਨਾਂ ਤੇ ਰੱਖਿਆ ਗਿਆ ਹੈ। ਨੰਬਰ 4, ਚੰਡੀਗੜ੍ਹ ਭਾਰਤ ਦਾ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਨੰਬਰ 5, ਇਸ ਸ਼ਹਿਰ ਦੀ ਉਸਾਰੀ ਨਵੇਂ ਢੰਗ ਨਾਲ ਹੋਈ ਹੈ, ਠੀਕ ਹੈ। ਨੰਬਰ 6, ਇਸ ਨੂੰ ਸੈਕਟਰਾਂ ਵਿੱਚ ਵੰਡਿਆ ਗਿਆ ਹੈ। ਇਹਦੇ ਸੈਕਟਰ ਬਣੇ ਹੋਏ ਆ, ਠੀਕ ਹੈ, ਪੂਰੇ ਚੰਡੀਗੜ੍ਹ ਦੇ, ਆਸਾਨੀ ਨਾਲ ਬੰਦਾ ਫਿਰ ਲੱਭ ਲੈਂਦਾ। ਨੰਬਰ 7, ਇਸ ਦਾ ਸਮਾਰਕ ਚਿੰਨ੍ਹ ਖੁੱਲ੍ਹਾ ਹੱਥ ਹੈ, ਠੀਕ ਹੈ। ਜਦੋਂ ਤੁਸੀਂ ਚੰਡੀਗੜ੍ਹ ਦੇਖਦੇ ਆ ਨਾ, ਤਾਂ ਉੱਥੇ ਤੁਹਾਨੂੰ ਖੁੱਲ੍ਹਾ ਹੱਥ ਜਿਹੜਾ ਆ ਬਣਿਆ ਹੋਇਆ ਦਿਖੇਗਾ, ਸਮਾਰਕ ਹੈ ਉਹ ਚੰਡੀਗੜ੍ਹ ਦਾ ਪਹਿਚਾਣ। ਨੰਬਰ 8, ਚੰਡੀਗੜ੍ਹ ਵਿੱਚ ਕਈ ਵੇਖਣਯੋਗ ਥਾਵਾਂ ਹਨ, ਠੀਕ ਹੈ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਚੰਡੀਗੜ੍ਹ ਕਿਹੜੀਆਂ-ਕਿਹੜੀਆਂ ਥਾਵਾਂ ਦੇਖੀਆਂ ਹਨ, ਠੀਕ ਹੈ। ਮੈਂ ਦੱਸਦੀ ਹਾਂ ਕਿ ਇੱਕ 9 ਨੰਬਰ ਤੇ ਕਿ ਲੋਕ ਰੋਜ਼ ਗਾਰਡਨ ਦੇਖਣ ਜਾਂਦੇ ਆ, ਰੌਕ ਗਾਰਡਨ ਦੇਖਣ ਜਾਂਦੇ ਆ, ਸੁਖਨਾ ਝੀਲ ਤੇ ਹੋਰ ਵੀ ਕਈ ਚੀਜ਼ਾਂ ਦੇਖਣ ਵਾਲੀਆਂ, ਉਹ ਦੇਖਣ ਆਉਂਦੇ ਹਨ, ਠੀਕ ਹੈ। ਤੁਸੀਂ ਕਿਹੜੀ ਜਗ੍ਹਾ ਦੇਖੀ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ। ਨੰਬਰ 10, ਇੱਥੇ ਵਿਸ਼ਵ ਪ੍ਰਸਿੱਧ ਪੰਜਾਬ ਯੂਨੀਵਰਸਿਟੀ ਹੈ, ਠੀਕ ਹੈ। ਬੱਚੇ ਬਹੁਤ ਪੰਜਾਬ ਯੂਨੀਵਰਸਿਟੀ 'ਚ ਪੜ੍ਹਨ ਜਾਂਦੇ ਆ, ਤੋਂ ਸਿੱਖਿਆ ਗ੍ਰਹਿਣ ਕਰਕੇ ਵੱਡੇ ਵੱਡੇ ਅਫਸਰ ਲੱਗਦੇ ਆ, ਹੈ ਨਾ। ਨੰਬਰ 11, ਚੰਡੀਗੜ੍ਹ ਵਿੱਚ PGI ਵੀ ਹੈ, ਠੀਕ ਹੈ। ਸਰਕਾਰੀ PGI ਹੈ ਨਾ, ਉੱਥੇ ਸੁੱਖ ਸਹੂਲਤ ਕਿੰਨੀ ਹੈ ਕਿ ਆਪਣਾ ਇਲਾਜ ਕਰਨ ਲੋਕ ਜਾਂਦੇ ਆ, ਠੀਕ ਹੈ। ਨੰਬਰ 12, ਚੰਡੀਗੜ੍ਹ ਵਿੱਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੀ ਹੈ, ਠੀਕ ਹੈ। ਨੰਬਰ 13, ਇਹ ਭਾਰਤ ਦੇ ਸਭ ਤੋਂ ਸਾਫ਼ ਸ਼ਹਿਰਾਂ ਵਿੱਚੋਂ ਇੱਕ ਹੈ।
ਇੱਕ ਹੈ ਮਤਲਬ ਸਫਾਈ ਨੂੰ ਇੱਥੇ ਪਹਿਲ ਦਿੱਤੀ ਜਾਂਦੀ ਹੈ। ਨੰਬਰ 14, ਇਸ ਨੂੰ ਸਿਟੀ ਬਿਊਟੀਫੁਲ ਵੀ ਕਿਹਾ ਜਾਂਦਾ ਹੈ। ਠੀਕ ਹੈ, ਜਦੋਂ ਟ੍ਰਿਪ ਜਾਂਦੇ ਬੱਚਿਆਂ ਦੇ, ਫਿਰ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਦੇਖਣਯੋਗ ਥਾਵਾਂ ਆ, ਉਹ ਬੱਚਿਆਂ ਨੂੰ ਦਿਖਾਈਆਂ ਜਾਂਦੀਆਂ ਹਨ। ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ ਅਤੇ ਤੁਹਾਨੂੰ ਕਿੱਥੇ ਕਿੱਥੇ ਲੈ ਕੇ ਗਏ ਜਾਂ ਕਿਹੜੀ ਚੰਡੀਗੜ੍ਹ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਦਿਖਾਈ, ਜ਼ਰੂਰ ਕਮੈਂਟ ਕਰਕੇ ਦੱਸਣਾ, ਠੀਕ ਹੈ। ਓਕੇ, ਨੈਕਸਟ ਅਸੀਂ ਕਿਸੇ ਹੋਰ ਵੀਡੀਓ ਤੇ ਟੌਪਿਕ ਤੇ ਲੇਖ ਕਰਾਂਗੇ। Okay, bye.